ਅਸੀਂ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ 1 ਲੱਖ ਰੁਪਏ ਦਾ ਇਨਾਮ B.N. ਰਾਓ ਤੇ ਬਹਿਸ ਕਰਨ ਵਾਲੇ ਨੂੰ ਦਵਾਂਗੇ, ਜੇ ਉਹ ਸਾਬਤ ਕਰ ਦੇਗਾ ਕਿ ਭਾਰਤ ਦਾ ਸੰਵਿਧਾਨ B.N. ਰਾਓ ਨੇ ਲਿਖਿਆ, ਡਾਕਟਰ ਅੰਬੇਡਕਰ ਨੇ ਨਹੀਂ। ਅਗਰ ਉਹ ਸਾਬਤ ਨਹੀਂ ਕਰ ਸਕਿਆ ਤਾਂ ਉਹ ਜੈ ਭੀਮ ਕਵੇ ਔਰ ਮਾਫੀ ਮੰਗੇ ਮੀਡੀਆ 'ਚ ਤੇ ਜਾ ਸਕਦਾ ਹੈ। ਉਹਨਾਂ ਦੇ ਢਿੱਡ ਮਰੋੜ ਇਸ ਕਰਕੇ ਉੱਠ ਰਹੇ ਆ ਕਿ ਉਹ ਡਾਕਟਰ ਅੰਬੇਡਕਰ ਦਾ ਕੱਦ ਇੰਨਾ ਉੱਚਾ ਹੋ ਗਿਆ ਕਿ ਇਹਨਾਂ ਦੇ ਜਿਹੜੇ ਵਿਚਾਰਧਾਰਕ ਸੀਗੇ, ਉਹ ਡਾਕਟਰ ਅੰਬੇਡਕਰ ਦੇ ਕੱਦ ਦੇ ਮੂਹਰੇ ਬੌਨੇ ਸਾਬਤ ਹੋਣ ਲੱਗ ਪਏ। ਛੋਟਾ ਜਿਹਾ ਹਿੱਸਾ B.N. ਰਾਓ ਨੂੰ ਵੀ ਜਾਂਦਾ। ਨਾਲੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਦਿਲ ਦੇਖੋ, ਉਹਨੇ ਸਾਰੀ ਕ੍ਰੈਡੀਬਿਲਟੀ ਆਪ ਨਹੀਂ ਲਈ, ਉਹਨੇ ਹਰ ਉਸ ਬੰਦੇ ਦਾ ਧੰਨਵਾਦ ਕੀਤਾ, ਚਾਹੇ ਉਹ ਟਾਈਪ ਹੀ ਕਰਦਾ ਸੀ। ਜੈ ਭੀਮ, ਜੈ ਭਾਰਤ ਸਭ ਸਾਥੀਆਂ ਨੂੰ। ਸਾਥੀਓ, ਇਸ ਭਾਰਤ ਦੇਸ਼ ਦੇ ਵਿੱਚ ਇੱਕ ਬਿਮਾਰੀ ਚੱਲ ਰਹੀ ਹੈ, ਜਿਹੜੀ 1-2 ਸਾਲ ਤੋਂ ਨਹੀਂ, ਸੈਂਕੜੇ ਸਾਲਾਂ ਤੋਂ ਚੱਲੀ ਆ ਰਹੀ ਹੈ, ਜਿਸ ਦਾ ਅੱਜ ਤੱਕ ਕੋਈ ਇਲਾਜ ਨਹੀਂ ਨਿਕਲਿਆ। ਔਰ ਇਸ ਬਿਮਾਰੀ ਤੋਂ ਗ੍ਰਸਤ ਲੋਕ ਸਮੇਂ-ਸਮੇਂ ਤੇ ਨਿਕਲ ਕੇ ਬਾਹਰ ਆਉਂਦੇ ਨੇ। ਇੱਕ ਹੁਣੇ ਨਵਾਂ ਇਸ ਬਿਮਾਰੀ 'ਚ ਗ੍ਰਸਤ ਬ੍ਰਾਹਮਣ ਦੁਬੇ ਆਇਆ ਸਾਹਮਣੇ, ਜਿਹਨੂੰ ਇੱਕ ਜਾਤ ਪਾਤ ਦੀ ਬਿਮਾਰੀ ਮਨੂ ਸਿਮਰਤੀ ਦਾ ਕੋਹੜ ਚੁੰਬੜਿਆ ਹੋਇਆ। ਉਹ ਕਹਿ ਰਿਹਾ ਹੈ ਕਿ ਜਿਹੜਾ ਭਾਰਤ ਦਾ ਸੰਵਿਧਾਨ ਹੈ, ਉਹ ਡਾਕਟਰ ਅੰਬੇਡਕਰ ਨੇ ਨਹੀਂ, B.N. ਰਾਓ ਨੇ ਲਿਖਿਆ। ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਸ ਗੱਲ ਤੇ ਗੱਲ ਰੱਖਾਂਗਾ ਕਿ ਅਸੀਂ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ 1 ਲੱਖ ਰੁਪਏ ਦਾ ਇਨਾਮ B.N. ਰਾਓ ਤੇ ਬਹਿਸ ਕਰਨ ਵਾਲੇ ਨੂੰ ਦਵਾਂਗੇ, ਜੇ ਉਹ ਸਾਬਤ ਕਰ ਦੇਗਾ ਕਿ ਭਾਰਤ ਦਾ ਸੰਵਿਧਾਨ B.N. ਰਾਓ ਨੇ ਲਿਖਿਆ, ਡਾਕਟਰ ਅੰਬੇਡਕਰ ਨੇ ਨਹੀਂ, ਤਾਂ ਉਹ 1 ਲੱਖ ਰੁਪਏ ਲੈ ਕੇ ਜਾ ਸਕਦਾ ਹੈ। ਅਗਰ ਉਹ ਸਾਬਤ ਨਹੀਂ ਕਰ ਸਕਿਆ ਤਾਂ ਉਹ ਜੈ ਭੀਮ ਕਵੇ ਔਰ ਮਾਫੀ ਮੰਗੇ ਮੀਡੀਆ 'ਚ ਤੇ ਜਾ ਸਕਦਾ ਹੈ। ਹੁਣ ਮੈਂ ਗੱਲ ਕਰਾਂ ਆਪਣੀ ਨੈਕਸਟ ਸ਼ੁਰੂ। ਇਹ ਜਿਹੜੇ ਮੂਰਖ ਹੈ, ਮਨੂ ਸਿਮਰਤੀ ਦੀਆਂ ਨਜਾਇਜ਼ ਔਲਾਦਾਂ ਸਮੇਂ-ਸਮੇਂ ਤੇ ਬਾਹਰ ਆਉਂਦੀਆਂ ਰਹਿੰਦੀਆਂ ਔਰ ਬਕਵਾਸ ਕਰਦੀਆਂ ਰਹਿੰਦੀਆਂ। ਇਹ ਅੱਜ ਇਹ ਨਹੀਂ ਕਰਨ ਲੱਗੀ ਬਕਵਾਸ। ਇਹ ਡਾਕਟਰ ਅੰਬੇਡਕਰ ਦੇ ਜ਼ਮਾਨੇ ਤੋਂ ਪਹਿਲਾਂ ਵੀ ਸੀ ਤੇ ਡਾਕਟਰ ਅੰਬੇਡਕਰ ਦੇ ਹੁੰਦੇ ਵੀ ਸੀ ਔਰ ਡਾਕਟਰ ਅੰਬੇਡਕਰ ਦੇ ਜਾਣ ਤੋਂ ਬਾਅਦ ਵੀ ਹੈ। ਅੱਜ ਸੰਵਿਧਾਨ ਨੂੰ ਲਾਗੂ ਹੋਇਆ 75 ਸਾਲ ਹੋ ਗਏ ਤੇ 75 ਸਾਲ ਬਾਅਦ ਇਹ ਨਵਾਂ ਸ਼ਕੂਬਾ ਕੱਢ ਕੇ ਆਏ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਨਹੀਂ ਲਿਖਿਆ।
ਇਹ ਦੱਸਦਾ ਕਿ ਬਿਮਾਰੀ ਤੋਂ ਗ੍ਰਸਤ ਹੈ, ਕਿਉਂਕਿ ਉਹਨਾਂ ਦੇ ਜਿਹੜੇ ਧਾਰਮਿਕ ਗ੍ਰੰਥ ਹੈ, ਜਿਹਨੂੰ ਇਹ ਮੰਨਦੇ ਆ, ਉਹਨਾਂ 'ਚ ਲਿਖਿਆ ਗਿਆ ਕਿ ਜਿਹੜੇ ਵਿਦਵਾਨ ਹੈ, ਉਹ ਸਿਰਫ ਬ੍ਰਾਹਮਣਾਂ 'ਚ ਹੀ ਪੈਦਾ ਹੋ ਸਕਦੇ ਆ, ਛੋਟੀ ਅਦਰ ਕਾਸਟ ਦੇ ਵਿੱਚ, ਦਲਿਤਾਂ ਦੇ ਵਿੱਚ ਨਹੀਂ ਹੋ ਸਕਦੇ, ਸ਼ੂਦਰਾਂ 'ਚ, ਕਿਉਂਕਿ ਸ਼ੂਦਰਾਂ 'ਚ ਇਕੱਲੇ ਚਮਾਰ, ਵਾਲਮੀਕੀ ਨਹੀਂ ਆਉਂਦੇ, ਉਹਨਾਂ 'ਚ ਬ੍ਰਾਹਮਣ, ਕਸ਼ੱਤਰੀਆ, ਵੈਸ਼ ਤੋਂ ਇਲਾਵਾ ਸਾਰੇ ਸ਼ੂਦਰ ਹੈ। ਉਹ ਮੇਰੀ ਗੱਲ ਜਿਹੜਾ ਮਰਜ਼ੀ ਸੁਣਦਾ ਹੋਵੇ। ਸੋ ਅੱਜ ਉਹਨਾਂ ਦੇ ਢਿੱਡ ਮਰੋੜ ਇਸ ਕਰਕੇ ਉੱਠ ਰਹੇ ਆ ਕਿ ਉਹ ਡਾਕਟਰ ਅੰਬੇਡਕਰ ਦਾ ਕੱਦ ਇੰਨਾ ਉੱਚਾ ਹੋ ਗਿਆ ਕਿ ਇਹਨਾਂ ਦੇ ਜਿਹੜੇ ਵਿਚਾਰਧਾਰਕ ਸੀਗੇ, ਉਹ ਡਾਕਟਰ ਅੰਬੇਡਕਰ ਦੇ ਕੱਦ ਦੇ ਮੂਹਰੇ ਬੌਨੇ ਸਾਬਤ ਹੋਣ ਲੱਗ ਪਏ। ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਬੌਨੇ ਸੀਗੇ, ਬੌਨੇ ਹੈਗੇ ਆ ਤੇ ਬੌਨੇ ਰਹੋਗੇ। ਇਸ ਕਰਕੇ ਡਾਕਟਰ ਅੰਬੇਡਕਰ ਦਾ ਕੱਦ ਬਹੁਤ ਉੱਚਾ ਹੋ ਗਿਆ ਹਿਮਾਲਿਆ ਜਿੰਨਾ। ਔਰ ਦੂਸਰੀ ਗੱਲ ਹੈ ਕਿ ਜਦੋਂ ਹਾਥੀ ਲੰਘਦਾ ਨਾ, ਕੁੱਤੇ ਭੌਂਕਦੇ ਹੁੰਦੇ ਆ। ਇਹ ਉਹ ਕੁੱਤੇ ਆ ਜਿਹੜੇ ਭੌਂਕ ਤਾਂ ਸਕਦੇ ਆ, ਹਾਥੀ ਦਾ ਕੁਝ ਵਿਗਾੜ ਨਹੀਂ ਸਕਦੇ। ਸੋ ਇਹਨਾਂ ਨੂੰ ਆਪਣੇ ਬੌਨਿਆਂ ਤੋਂ ਜਲਨ ਹੈ, ਤਾਂ ਸਾਡਾ ਕਸੂਰ ਕੋਈ ਨਹੀਂ। ਅਗਰ ਇਹਨਾਂ ਦੇ ਮਹਾਂਪੁਰਸ਼, ਜਿਹੜੇ ਇਹਨਾਂ ਦੇ ਵਿਚਾਰਧਾਰਕ ਮਨੂ ਦੀ ਬਿਮਾਰੀ ਤੋਂ ਗ੍ਰਸਤ ਲੋਕ ਹਜ਼ਾਰਾਂ ਸਾਲ ਤੋਂ ਸੀਗੇ ਔਰ ਇਹਨਾਂ ਨੇ ਉਹਨੂੰ ਮਹਾਂਪੁਰਸ਼ਾਂ ਦਾ ਨਾਂ ਦੇਣਾ ਸ਼ੁਰੂ ਕੀਤਾ, ਹਕੀਕਤ 'ਚ ਉਹ ਬੌਨੇ ਸੀਗੇ ਵਿਚਾਰਧਾਰਕ ਤੌਰ ਤੇ। ਤੇ ਡਾਕਟਰ ਅੰਬੇਡਕਰ ਵਿਚਾਰਧਾਰਕ ਤੌਰ ਤੇ ਇੱਕ ਹਾਥੀ, ਇੱਕ ਹਿਮਾਲਿਆ ਬਣ ਗਿਆ, ਜਿਹੜਾ ਇਹਨਾਂ ਕੋਲ ਜਲਨ ਹੁੰਦੀ ਪਈ ਹੈ। ਤੇ ਇਸ ਕਰਕੇ ਕਹਿ ਰਹੇ ਕਿ ਭਾਰਤ ਦਾ ਸੰਵਿਧਾਨ BN ਰਾਓ ਨੇ ਲਿਖਿਆ, ਕਿਉਂਕਿ BN ਰਾਓ ਬ੍ਰਾਹਮਣ ਸੀ ਤੇ ਇਹਨਾਂ ਨੂੰ ਲੱਗਦਾ ਕਿ ਜਿਹੜੀ ਕਲਾ ਉਹ ਬ੍ਰਾਹਮਣਾਂ 'ਚ ਹੋ ਸਕਦੀ, ਅਦਰ ਕਾਸਟਾਂ ਵਿੱਚ ਕਲਾ ਨਹੀਂ ਹੋ ਸਕਦੀ, ਹੁਨਰ ਨਹੀਂ ਹੋ ਸਕਦਾ, ਕਿਉਂਕਿ ਮਨੂ ਸਿਮਰਤੀ ਇਹ ਕਹਿੰਦੀ ਹੈ, ਮਨੂ ਸਿਮਰਤੀ ਦੀਆਂ ਨਜਾਇਜ਼ ਔਲਾਦਾਂ ਹਨ। ਹੁਣ ਮੈਂ ਆ ਜਾਵਾਂ ਸੰਵਿਧਾਨ ਤੇ। ਜਦੋਂ ਸੰਵਿਧਾਨ ਲਾਗੂ ਹੋਇਆ, ਜਦੋਂ ਡਾਕਟਰ ਰਜਿੰਦਰ ਪ੍ਰਸਾਦ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਸਭਾ ਦੇ ਵਿੱਚ ਸੰਵਿਧਾਨ ਦਿੱਤਾ, ਤਾਂ BN ਰਾਓ ਨੂੰ ਦੇਣਾ ਚਾਹੀਦਾ ਸੀ, ਅਗਰ BN ਰਾਓ ਸੰਵਿਧਾਨ ਨਿਰਮਾਤਾ ਸੀ। BN ਰਾਓ ਇੱਕ ਸਲਾਹਕਾਰ ਸੀਗਾ ਡਾਕਟਰ ਬਾਬਾ ਸਾਹਿਬ ਅੰਬੇਡਕਰ ਦਾ, ਔਰ ਸੰਵਿਧਾਨ ਬਣਾਉਣ ਵਾਲੇ ਟੀਮ ਦੇ ਵਿੱਚ ਇੱਕ ਛੋਟਾ ਜਿਹਾ ਹਿੱਸਾ ਸੀ। ਉਹਦੇ 300 ਦੇ ਕਰੀਬ ਮੈਂਬਰ ਸੀ। ਉਹਨਾਂ ਸਾਰਿਆਂ ਦਾ ਜਿਹੜਾ ਚੀਫ ਸੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸੀ, ਤੇ ਬਾਬਾ ਸਾਹਿਬ ਦਾ ਜਿਹੜਾ ਚੀਫ ਸੀ ਡਾਕਟਰ ਰਜਿੰਦਰ ਪ੍ਰਸਾਦ ਸੀ। ਤੇ ਇੱਕ ਇੱਕ ਡਿਬੇਟ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਬਹਿਸਦੇ ਹੁੰਦੇ ਸੀ ਸੰਵਿਧਾਨ ਸਭਾ ਦੇ ਵਿੱਚ, ਨਾ ਕਿ BN ਰਾਓ ਬਹਿਸਦਾ ਸੀ। ਤੇ ਜਦੋਂ ਹਿੰਦੂ ਕੋਡ ਬਿੱਲ ਦੀ ਗੱਲ ਆਈ, ਜਦੋਂ ਔਰਤਾਂ ਨੂੰ ਅਧਿਕਾਰ ਦੇਣੇ ਸੀ ਭਾਰਤੀ ਸੰਵਿਧਾਨ ਦੇ ਵਿੱਚ, ਤਾਂ ਉਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੁਤਲੇ ਇਹਨਾਂ ਲੋਕਾਂ ਨੇ ਲੂਹੇ, ਉਹਨਾਂ ਨੇ BN ਰਾਓ ਦੇ ਪੁਤਲੇ ਨਹੀਂ ਲੂਹੇ। ਇਹ ਮਨੂ ਸਿਮਰਤੀ ਦੀਆਂ ਨਜਾਇਜ਼ ਔਲਾਦਾਂ ਨੇ। ਅੱਜ ਇਹ ਕਹਿੰਦੇ ਆ ਕਿ ਸੰਵਿਧਾਨ BN ਰਾਓ ਨੇ ਲਿਖਿਆ। ਜੇ ਸੰਵਿਧਾਨ ਕਾਪੀ ਪੇਸਟ ਸੀਗਾ ਤੇ ਅੱਜ BN ਰਾਓ ਨੇ ਜੇ ਸੰਵਿਧਾਨ ਲਿਖਿਆ ਤਾਂ ਕਾਪੀ ਪੇਸਟ ਹਟ ਗਿਆ?
ਇਹ ਕਹਿੰਦੇ ਸੰਵਿਧਾਨ BN ਰਾਓ ਨੇ ਲਿਖਿਆ। ਅਗਰ BN ਰਾਓ ਨੇ ਲਿਖਿਆ ਤਾਂ ਬੜੀ ਦੇਰ ਤੋਂ ਇਹ ਆਰਕਸ਼ਣ ਦਾ ਵਿਰੋਧ ਕਰਦੇ ਆ ਰਹੇ ਆ, ਕਿ BN ਅੱਜ ਸਭ ਉਹ ਆਰਕਸ਼ਣ ਹਟ ਗਿਆ, ਵਿਰੋਧ ਉਹਦਾ ਹਟ ਗਿਆ? ਇਹਨਾਂ ਦੀ ਜਿਹੜੀ ਗੰਦੀ ਮਾਨਸਿਕਤਾ ਹੈ, ਇਹ ਸਾਫ਼-ਸਾਫ਼ ਝਲਕਦੀ ਹੈ। ਸੰਵਿਧਾਨ ਦੇ ਖਿਲਾਫ ਸਮੇਂ-ਸਮੇਂ ਤੇ ਬੋਲਦੇ ਰਹੇ ਆ। ਔਰ ਜਿਹੜਾ ਸੰਵਿਧਾਨ ਸਭਾ ਦੀਆਂ ਕਮੇਟੀਆਂ ਸੀ ਨਾ 22 ਦੇ ਕਰੀਬ, ਉਹਨਾਂ 'ਚ 17 ਚੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਮੈਂਬਰ ਸੀਗੇ। ਇਹ ਤਾਂ ਕਿਤੇ ਮੈਂਬਰ ਵੀ ਨਹੀਂ ਸੀਗਾ। ਅਗਰ ਇਹ ਬੜਾ ਫਖਰ ਨਾਲ ਹਵਾਲਾ ਦਿੰਦੇ ਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਗੱਲ ਦਾ ਹੀ, ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਆਪ ਕਿਹਾ ਕਿ ਸਾਰਾ ਕ੍ਰੈਡਿਟ ਮੇਰਾ ਨਹੀਂ ਹੈ, ਵਿੱਚ BN ਰਾਓ ਦਾ ਵੀ ਹਿੱਸਾ। ਤੇ ਬਾਬਾ ਸਾਹਿਬ ਨੇ ਕਿ ਅੰਸ਼, ਛੋਟਾ ਜਿਹਾ ਹਿੱਸਾ BN ਰਾਓ ਨੂੰ ਵੀ ਜਾਂਦਾ। ਨਾਲੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਦਿਲ ਦੇਖੋ, ਉਹਨੇ ਸਾਰੀ ਕ੍ਰੈਡੀਬਿਲਟੀ ਆਪ ਨਹੀਂ ਲਈ, ਉਹਨੇ ਹਰ ਉਸ ਬੰਦੇ ਦਾ ਧੰਨਵਾਦ ਕੀਤਾ, ਚਾਹੇ ਉਹ ਟਾਈਪ ਹੀ ਕਰਦਾ ਸੀ, ਜਿਨ੍ਹਾਂ ਨੇ ਰਾਤਾਂ ਨੂੰ ਜਾਗ ਜਾਗ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਾਥ ਦਿੱਤਾ। ਤੇ ਜਿਹੜੀ ਰਹੀ BN ਰਾਓ ਦੀ ਗੱਲ, ਸੰਵਿਧਾਨ ਬਣਾਉਣ ਦੀ ਜ਼ਿੰਮੇਵਾਰੀ ਮੇਨ ਸੱਤ ਬੰਦਿਆਂ ਦੇ ਵਿੱਚ ਸੀ, ਜਿਹੜੇ ਉਸ ਕਮੇਟੀ ਦੇ ਮੈਂਬਰ ਸੀ। BN ਰਾਓ ਤਾਂ ਉਸ ਕਮੇਟੀ ਦਾ ਮੈਂਬਰ ਵੀ ਦੂਰ ਦੂਰ ਤੱਕ ਹੈ ਨਹੀਂ ਸੀ। ਮੈਂ ਪਹਿਲਾਂ ਦੱਸ ਚੁੱਕਾ, ਇਹ ਸਲਾਹਕਾਰ ਸੀਗਾ, ਸਿਰਫ ਸਲਾਹ ਦੇ ਸਕਦਾ ਸੀ। ਜਿਹੜਾ BN ਰਾਓ ਨੇ ਮਸੌਦਾ ਤਿਆਰ ਕੀਤਾ ਸੀ, ਕੀ ਉਹ ਲਾਗੂ ਹੋਇਆ? ਕੀ ਉਹ ਸੰਵਿਧਾਨ ਦੇ ਵਿੱਚ ਹੈਗਾ? ਪਹਿਲਾਂ ਆਪਣੇ ਮੰਜੇ ਥੱਲੇ ਝਾਤੀ ਮਾਰ ਕੇ ਦੇਖੋ, ਅਨਪੜ੍ਹ ਲੋਕੋ, ਪਹਿਲਾਂ ਸੰਵਿਧਾਨ ਪੜ੍ਹ ਲਓ, ਸੰਵਿਧਾਨ ਸਭਾ ਦੀਆਂ ਡਿਬੇਟਾਂ ਪੜ੍ਹ ਲਓ, ਕੀ ਕਹਿੰਦੀਆਂ। ਸੋ ਬੋਲਣ ਨੂੰ ਬਹੁਤ ਕੁਛ ਹੈ, ਲੰਬੀ ਹੋ ਜਾਣੀ ਹੈ। ਇਹਨਾਂ ਦਾ ਤਾਂ ਉਹ ਹਾਲ ਹੈ ਜਿੱਦਾਂ ਕਿਸੇ ਸ਼ਾਇਰ ਨੇ ਕਿਹਾ ਕਿ खुशबू आ नहीं सकती कभी कागज़ के फूलों से, हकीकत छुप नहीं सकती कभी बनावट के असूलों से। ਇਹਨਾਂ ਦੇ ਬਣਾਵਟ ਦੇ ਅਸੂਲ ਬਾਬਾ ਸਾਹਿਬ ਨੇ ਜੁੱਤੀ ਦੀ ਨੋਕ ਤੇ ਉਡਾ ਕੇ ਰੱਖ ਦਿੱਤੇ। ਉਹਨਾਂ ਨੇ ਦੱਸ ਦਿੱਤਾ ਕਿ ਗੁਣਵਾਨ ਬੰਦਾ ਕਿਤੇ ਵੀ ਪੈਦਾ ਹੋ ਸਕਦਾ, ਜ਼ਰੂਰੀ ਨਹੀਂ ਕਿ ਤੁਹਾਡੀ ਜਾਤ 'ਚ ਹੀ ਪੈਦਾ ਹੋਣਾ। ਗੁਣਵਾਨ ਬੰਦਾ ਕਿਸੇ ਦੇ ਘਰ ਵੀ ਪੈਦਾ ਹੋ ਸਕਦਾ, ਉਹਦੀ ਕਾਸਟ ਨਾਲ ਕੋਈ ਮਤਲਬ ਨਹੀਂ। ਮਗਰ ਇਹਨਾਂ ਨੂੰ ਗੁਣਾਂ ਨਾਲ ਮਤਲਬ ਨਹੀਂ, ਇਹਨਾਂ ਨੂੰ ਜਾਤ ਨਾਲ ਮਤਲਬ ਹੈ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਹੀ ਕਹਿੰਦੇ ਆ ਕਿ ਗੁਣਾਂ ਦੀ ਕਦਰ ਹੋਣੀ ਚਾਹੀਦੀ ਹੈ, ਜਾਤ ਦੀ ਨਹੀਂ। ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਸ ਧਰਮ ਨੂੰ ਲੱਤ ਮਾਰਦੇ ਹੋਏ ਬੁੱਧ ਧਰਮ ਲਿਆ ਸੀ। ਸੋ ਇਹ ਨਾਦਾਨ ਹੈ, नादान हैं वो लोग जो सूरज को छुपाना चाहते हैं, नादान हैं वो लोग जो समुंदर को सुखाना चाहते हैं। ਇਹ ਕੁੱਤੇ ਆ, ਹਾਥੀ ਲੰਘਦਾ ਹੈ, ਭੌਂਕਦੇ ਹੀ ਆ। ਸੋ ਜਿਹੜੀਆਂ ਗੱਲਾਂ ਦਾ ਮੈਂ ਜਵਾਬ ਦੇ ਰਿਹਾ, ਇਹ ਦੁਬੇ ਨੂੰ, ਉਸ ਬ੍ਰਾਹਮਣ ਨੂੰ ਇਹ ਜਵਾਬ ਦੇਣਾ ਬਣਦਾ ਸੀ ਜਿਹੜੇ ਸਾਡੇ ਸਮਾਜ ਦੇ ਪੜ੍ਹੇ ਲਿਖੇ ਵਕੀਲ ਹਨ। ਇਹ ਜਵਾਬ ਦੇਣਾ ਬਣਦਾ ਸੀ ਜਿਹੜੇ ਸਾਡੇ ਰਿਜ਼ਰਵ ਸੀਟਾਂ ਤੋਂ ਜਿੱਤੇ ਹੋਏ ਦਲਾਲ ਹਨ, ਉਹ BJP ਤੋਂ ਆ, ਉਹ ਕਾਂਗਰਸ ਤੋਂ ਆ, ਕਿਸੇ ਵੀ ਅਦਰ ਪਾਰਟੀ ਤੋਂ ਹੈ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਮਿਹਨਤ ਦਾ ਇਹਨਾਂ ਫਾਇਦਾ ਤਾਂ ਲੈ ਲਿਆ, ਮਗਰ ਇਹ ਗੂੰਗੇ ਬੋਲੇ ਚੁੱਪ ਉਹ ਇਨਸਾਨ ਹਨ ਜਿਨ੍ਹਾਂ ਦੇ ਮੂੰਹ ਤੇ ਤਾਂ ਜੀਭ ਹੈਗੀ ਆ, ਮਗਰ ਗੂੰਗੇ ਆ। ਇਹ ਬੋਲਣਾ ਉਹਨਾਂ ਦਾ ਬਣਦਾ ਸੀ ਜਿਹੜੇ ਰਿਟਾਇਰ ISI, ਵੱਡੇ ਵੱਡੇ ਅਫਸਰ ਹੋ ਗਏ, ਜਿਹੜੇ ਅੱਜ ਡੇਰਿਆਂ ਤੇ ਜਾ ਕੇ ਭਾਂਡੇ ਮਾਂਜ ਕੇ ਸੇਵਾ ਤਾਂ ਕਰੀ ਜਾਂਦੇ ਆ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਿਸ਼ਨ ਦੇ ਵਿੱਚ ਆਪਣਾ ਰੋਲ ਅਦਾ ਨਹੀਂ ਕਰਦੇ। ਇਸ ਕਰਕੇ ਮੈਂ ਅੰਬੇਡਕਰ ਸੈਨਾ ਵੱਲੋਂ 1 ਲੱਖ ਰੁਪਏ ਦਾ ਇਨਾਮ ਰੱਖਿਆ ਕਿ ਅਗਰ ਇਹ ਦੁਬੇ ਆ ਕੇ ਸਾਡੇ ਨਾਲ ਬਹਿਸ ਕਰੇ, ਸਾਡੇ ਵਿਦਵਾਨਾਂ ਨਾਲ। ਇਹ ਆਪਣੀ ਫੇਸਬੁੱਕ ਤੇ ਤਾਂ ਲਾਈਵ ਹੋ ਕੇ ਬੋਲੀ ਜਾਂਦਾ, ਕਿਉਂਕਿ ਇਹਨੂੰ ਕੋਈ ਸਵਾਲ ਜਵਾਬ ਕਰਨ ਵਾਲਾ ਹੈ ਨਹੀਂ। ਜਦੋਂ ਚਾਰ ਬੰਦਿਆਂ 'ਚ ਗੱਲ ਰੱਖੂਗਾ ਤਾਂ ਪਤਾ ਲੱਗੂਗਾ ਕਿੰਨੇ ਪਾਣੀ 'ਚ ਆ ਤੇ ਅਸੀਂ ਕਿੰਨੇ ਪਾਣੀ 'ਚ ਆ। ਸਾਡਾ ਅੰਬੇਡਕਰ ਸੈਨਾ ਮੂਲਵਾਸੀ ਵੱਲੋਂ 1 ਲੱਖ ਰੁਪਏ ਦਾ ਇਨਾਮ ਹੈ। ਮੇਰੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਤਾਂ ਕਿ ਇਹਦੇ ਕੰਨਾਂ 'ਚ ਪਹੁੰਚ ਸਕੇ ਕਿ ਅਸੀਂ ਉਸ ਮਹਾਂਪੁਰਸ਼ ਦੇ ਵਿਚਾਰਾਂ ਤੇ ਚੱਲਦੇ ਆ ਜਿਹਦਾ ਕੱਦ ਹਿਮਾਲਿਆ ਜਿੰਨਾ, ਜਿਹਨੇ ਜੁੱਤੀ ਦੀ ਨੋਕ ਤੇ ਤੁਹਾਨੂੰ ਦੱਸ ਦਿੱਤਾ ਕਿ ਗੁਣਵਾਨ ਬੰਦਾ ਕਿਤੇ ਵੀ ਪੈਦਾ ਹੋ ਸਕਦਾ। ਤੁਹਾਨੂੰ ਢਿੱਡ ਪੀੜੇ ਇਸ ਕਰਕੇ ਆ ਕਿ ਜਿਹੜੇ ਬੰਦੇ ਕਦੀ ਤੁਹਾਡੀਆਂ ਜੁੱਤੀਆਂ 'ਚ ਬਹਿੰਦੇ ਸੀ, ਅੱਜ ਉਹ ਤੁਹਾਡੇ ਸਿਰ ਤੇ ਬੈਠ ਗਏ। ਜਿਹੜੀਆਂ ਔਰਤਾਂ ਨੂੰ ਤੁਸੀਂ ਗੁਲਾਮ ਬਣਾ ਕੇ ਰੱਖਿਆ ਸੀ, ਅੱਜ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਗਈਆਂ, ਕਿਉਂਕਿ ਤੁਹਾਡੀ ਮਨੂ ਸਿਮਰਤੀ ਨੂੰ ਬਾਬਾ ਸਾਹਿਬ ਨੇ ਅੱਗ ਹੀ ਨਹੀਂ ਲਾਈ ਸੀ, ਉਹਨਾਂ ਨੇ ਸੰਵਿਧਾਨ ਬਣਾ ਕੇ ਖਤਮ ਕਰ ਦਿੱਤੀ। ਇਸ ਕਰਕੇ ਤੁਹਾਨੂੰ ਅੱਗ ਲੱਗੀ ਹੋਈ ਹੈ ਤੇ ਇਹ ਢਿੱਡ ਮਰੋੜ ਤੁਹਾਡੇ ਉੱਠਣਾ ਲਾਜ਼ਮੀ ਹੈ, ਕਿਉਂਕਿ ਤੁਸੀਂ ਪੈਦਾਇਸ਼ ਉਹ ਸੰਸਥਾ ਦੀ ਹੈ ਜਿਹੜੀ ਸੰਸਥਾ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੀ ਹੈ, ਜਿਹੜੀ ਸੰਸਥਾ ਅੱਜ ਵੀ ਇਸ ਦੇਸ਼ 'ਚ ਘੱਟ ਗਿਣਤੀਆਂ ਨੂੰ, ਸਿੱਖਾਂ ਨੂੰ, ਮੁਸਲਮਾਨਾਂ ਨੂੰ, ਬੋਧੀਆਂ ਨੂੰ, ਜੈਨੀਆਂ ਨੂੰ ਦੇਖਣਾ ਨਹੀਂ ਚਾਹੁੰਦੀ, ਜਿਹੜੀ ਸੰਸਥਾ ਅੱਜ ਵੀ ਔਰਤ ਨੂੰ ਪੈਰ ਦੀ ਜੁੱਤੀ ਬਣਾ ਕੇ ਰੱਖਣੀ ਚਾਹੁੰਦੀ ਹੈ। ਉਸ ਸੰਸਥਾ ਦੀ ਤੁਸੀਂ ਪੈਦਾਇਸ਼ ਹੋ। ਉਸ ਸੰਸਥਾ ਦੀ ਮਾਂ ਮਨੂ ਸਿਮਰਤੀ ਹੈ, ਜਿਹੜੀ ਸਮੇਂ-ਸਮੇਂ ਤੇ ਤੁਹਾਡੇ ਵਰਗਿਆਂ ਦੇ ਮੂੰਹ ਦੇ ਵਿੱਚੋਂ ਆ ਕੇ ਸਾਡੇ ਖਿਲਾਫ ਬੋਲਦੀ ਆ। ਸੋ ਵੀਡੀਓ ਲੰਬੀ ਹੋ ਜਾਣੀ ਹੈ। ਸੋ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਸ ਦੁਬੇ ਦੇ ਕੰਨਾਂ ਤੱਕ ਸਾਡੀ ਆਵਾਜ਼ ਜਾਵੇ ਕਿ ਸਾਨੂੰ ਜ਼ੁਬਾਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੋਂ ਪਹਿਲਾਂ ਵੀ ਮਿਲਦੀ ਸੀ, ਮਗਰ ਵਿਚਾਰ ਆ ਸਾਡੇ ਦਿਮਾਗ ਦੇ ਵਿੱਚ ਇੰਨੇ ਭਰ ਚੁੱਕੇ ਆ ਕਿ ਅਸੀਂ ਤੇਰੀ ਇੱਕ ਗੱਲ ਦਾ 100 ਜਵਾਬ ਦੇਣ ਨੂੰ ਤਿਆਰ ਆ। ਸ਼ਰਤ ਆ ਕਿ ਕਦੀ ਸਾਡੇ ਮੂਹਰੇ ਬੈਠ ਕੇ ਗੱਲ ਕਰ। ਆਪਣੇ ਭੜਵੇ ਤੇ ਦਲਾਲਾਂ 'ਚ, ਗੁਲਾਮਾਂ ਦੇ ਵਿੱਚ ਆਪਣੀਆਂ ਤਾੜੀਆਂ ਤਾਂ ਵਜਵਾ ਲੈਣਾ, ਕਦੀ ਸਾਡੇ ਮੂਹਰੇ ਬੈਠ ਕੇ ਤਾੜੀਆਂ ਵਜਵਾ। ਅਸੀਂ ਪ੍ਰਸ਼ੰਸਾ ਕਰਾਂਗੇ ਤੇਰੀ ਅਗਰ ਤੂੰ ਸਾਡੇ ਕੋਲ ਜਿੱਤ ਕੇ ਗਿਆ। ਅਸੀਂ ਉਹ ਲੋਕ ਨਹੀਂ ਹੈ ਕਿ ਤੇਰੇ ਜੁੱਤੀਆਂ ਮਾਰਾਂਗੇ। ਤੂੰ ਇੱਕ ਵਾਰੀ ਆ ਤਾਂ ਸਹੀ। ਸੋ 1 ਲੱਖ ਰੁਪਏ ਇਨਾਮ ਅੰਬੇਡਕਰ ਸੈਨਾ ਮੂਲਵਾਸੀ ਵੱਲੋਂ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਇਸ ਮਨੂ ਦੇ ਨਜਾਇਜ਼ ਬੱਚੇ ਦੇ ਕੰਨਾਂ 'ਚ ਜ਼ਰੂਰ ਪਹੁੰਚਣੀ ਚਾਹੀਦੀ ਆ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760.
Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।